ਜਿਹੜਾ ਗੁਰਮੰਤਰ ਹੈ, ਇਹ ਰੀਅਲ ਜ਼ਿੰਦਗੀ 'ਚ ਚੱਲਦਾ ਕਿ ਨਹੀਂ ਚੱਲਦਾ?
ਦੇਖੋ ਜੀ, ਫਿਲਮ ਦੇ ਵਿੱਚ ਤਾਂ ਚੱਲ ਗਿਆ ਹਨਾ, ਤੇ ਫਿਲਮ ਦੇਖ ਕੇ ਚਲਾਉਣਾ ਚਾਹੀਦਾ ਲੋਕਾਂ ਨੂੰ।
ਫਿਲਮ ਤਾਂ ਚੱਲ ਗਿਆ। ਮੈਂ ਵੀ ਕਹਿੰਦਾ ਵੀ ਫਿਲਮ ਦੇਖ ਕੇ ਕੋਈ ਚਲਾ ਲਵੇ।
ਇਸ ਲਈ ਕੀ ਕਹਿੰਦੇ ਹੁੰਦੇ ਆ ਜਿਹੜੇ ਪਰਿਵਾਰਾਂ ਨੂੰ ਆ ਕੇ ਇਕੱਠਿਆਂ ਨੂੰ ਫਿਲਮ ਦੇਖਣੀ ਚਾਹੀਦੀ ਹੈ, ਘਰ ਵਾਲੇ ਘਰ ਵਾਲੀਆਂ ਕਪਲਸ ਨੂੰ ਬੈਠ ਕੇ।
ਆਰਟਿਸਟ ਉੱਪਰ ਬੈਠਾ ਟੌਪ ਦੇ ਉੱਪਰ ਫਿਲਮ ਦੇਖ ਰਿਹਾ ਆਪਣੀ, ਥੱਲਿਓਂ ਤਾੜੀਆਂ, ਚੀਕਾਂ, ਕੂਕਾਂ ਵੱਜ ਰਹੀਆਂ, ਉਦੋਂ ਦਿਮਾਗ 'ਚ, ਦਿਲ 'ਚ ਕੀ ਚੱਲਦਾ?
ਫਿਰ ਪ੍ਰੈਸ਼ਰ ਜਿਹਾ ਤਾਂ ਹੁੰਦਾ ਹੀ ਆ ਨਾ ਕਿ ਯਾਰ ਅੱਜ ਲੋਕਾਂ ਨੇ ਦੇਖਣੀ ਆ ਫਿਲਮ ਹਨਾ। ਮੈਂ ਵੀ ਆਪ ਖੁਦ ਨਹੀਂ ਸੀ ਦੇਖੀ, ਅੱਜ ਦੇਖੀ ਆ, ਡਬਿੰਗ ਤੇ ਹੀ ਦੇਖੀ ਸੀਗੀ ਜਿੰਨੀ ਦੇਖੀ ਸੀ। ਖੁਸ਼ੀ ਹੁੰਦੀ ਹੈ ਵੀਰੇ, ਆਬਵੀਅਸਲੀ ਇਹਦੇ ਲਈ ਆਪਾਂ ਕੰਮ ਕਰਦੇ ਆ ਨਾ ਕਿ ਅਸੀਂ ਕੰਮ ਕਰੀਏ ਹਨਾ, ਸਾਰੀ ਟੀਮ ਨੇ, ਯੂਨਿਟ ਨੇ ਇੰਨੀ ਮਿਹਨਤ ਕੀਤੀ ਆ ਕਿ ਲੋਕੀ ਪਸੰਦ ਕਰਨ ਹਨਾ। ਤਾਂ ਬੜੀ ਖੁਸ਼ੀ ਹੋਈ ਕਿ ਸਾਰਿਆਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਐਨ ਟਿਕ ਕੇ ਫਿਲਮ ਦੇਖੀ ਔਰ ਬੜੇ ਵਧੀਆ ਰਿਐਕਸ਼ਨ ਆ ਰਹੇ ਸੀਗੇ ਨਾ, ਜਦੋਂ ਤੁਸੀਂ ਦੱਸ ਰਹੇ ਹੋ ਹਨਾ। ਤੇ ਕਲਾਈਮੈਕਸ ਤੇ ਖਾਸ ਕਰਕੇ ਜਿਹੜਾ ਮਾਹੌਲ ਜਿਹਾ ਬਣਿਆ, ਬੜਾ ਵਧੀਆ ਲੱਗਿਆ ਯਾਰ, ਖੁਸ਼ ਹਾਂ ਮੈਂ ਬਹੁਤ ਇਸ ਟਾਈਮ।
ਜਦੋਂ ਕਰਮਜੀਤ ਅਨਮੋਲ ਵਰਗੇ ਆਰਟਿਸਟ ਆਏ ਹੁੰਦੇ ਆ ਨਾ, ਮੈਂ ਜੈਸੇ ਬਾਈ ਨਾਲ ਵੀ ਗੱਲ ਕਰਦਾ ਸੀ, ਫਿਲਮ ਦੇਖਣ ਉਦੋਂ ਬੰਦਾ ਸੋਚਦਾ ਹੈ ਯਾਰ ਕਿਤੇ ਨਾ ਕਿਤੇ ਵੀ ਪਰਫਾਰਮੈਂਸ ਲੈਵਲ ਅੱਛੀ ਹੋਊਗੀ ਜਾਂ ਆਡੀਅੰਸ ਇਸ ਚੀਜ਼ ਨੂੰ ਅਸੈਪਟ ਕਰੂਗੀ ਕਿ ਨਹੀਂ ਕਰੂ। ਮੈਨੂੰ ਲੱਗਦਾ ਬਹੁਤ ਕੁਝ ਚੱਲਦਾ ਦਿਮਾਗ ਦੇ ਵਿੱਚ ਬੰਦੇ ਦੇ।
ਨਹੀਂ ਹਾਂਜੀ, ਦੇਖੋ ਇੱਕ ਫਿਰ ਪ੍ਰੈਸ਼ਰ ਜਿਹਾ ਤਾਂ ਹੁੰਦਾ ਹੀ ਆ ਨਾ ਕਿ ਯਾਰ ਅੱਜ ਲੋਕਾਂ ਨੇ ਦੇਖਣੀ ਆ ਫਿਲਮ ਹਨਾ। ਮੈਂ ਵੀ ਆਪ ਖੁਦ ਨਹੀਂ ਸੀ ਦੇਖੀ, ਅੱਜ ਦੇਖੀ ਆ, ਡਬਿੰਗ ਤੇ ਹੀ ਦੇਖੀ ਸੀਗੀ ਜਿੰਨੀ ਦੇਖੀ ਸੀ ਹਨਾ। ਤੇ ਆਬਵੀਅਸਲੀ ਸਾਡੇ ਸੀਨੀਅਰ ਵੀਰੇ ਉਹਨਾਂ ਨਾਲ ਚਾਹੇ ਮੈਂ ਕੰਮ ਕੀਤਾ ਹੋਇਆ ਪਹਿਲਾਂ, ਪਰ ਜ਼ਰੂਰ ਹੁੰਦਾ ਕਿ ਯਾਰ ਇਹਨਾਂ ਦੀ ਜੱਜਮੈਂਟ ਆਊਗੀ ਕਿ ਕੰਮ ਕੁਝ ਗੜਬੜ ਨਾ ਹੋਈ ਹੋਵੇ ਹਨਾ। ਹਾਲਾਂਕਿ ਜਦੋਂ ਫਿਲਮ ਬਣ ਰਹੀ ਹੁੰਦੀ ਉਦੋਂ ਤੁਹਾਨੂੰ ਆਈਡੀਆ ਹੋਣ ਲੱਗ ਜਾਂਦਾ ਕਿ ਸਹੀ ਜਾ ਰਹੇ ਹੋ, ਤਾਂ ਉਦੋਂ ਲੱਗ ਰਿਹਾ ਸੀਗਾ ਕਿ ਹਾਂਜੀ ਸਹੀ ਜਾ ਰਹੇ, ਔਰ ਅੱਜ ਮਤਲਬ ਇਹ ਪ੍ਰੂਵ ਹੋ ਗਿਆ ਕਿ ਸਹੀ ਗਏ।
ਸਹੀ ਯਾਰ। ਤੇ ਇਹ ਵੈਸੇ ਆਫ ਕੈਮਰਾ ਹੀ ਪੁੱਛਿਆ ਸੀਗਾ, ਮੈਂ ਹੁਣ ਔਨ ਕੈਮਰਾ ਹੀ ਪੁੱਛਣਾ ਚਾਹੁੰਦਾ ਵੀ ਜਿਹੜਾ ਗੁਰਮੰਤਰ ਹੈ, ਇਹ ਰੀਅਲ ਜ਼ਿੰਦਗੀ 'ਚ ਚੱਲਦਾ ਕਿ ਨਹੀਂ ਚੱਲਦਾ?
ਦੇਖੋ ਜੀ, ਫਿਲਮ ਦੇ ਵਿੱਚ ਤਾਂ ਚੱਲ ਗਿਆ ਹਨਾ, ਤੇ ਹਾਂ ਫਿਲਮ ਦੇਖ ਕੇ ਚਲਾਉਣਾ ਚਾਹੀਦਾ ਲੋਕਾਂ ਨੂੰ।
ਫਿਲਮ ਤਾਂ ਚੱਲ ਗਿਆ। ਮੈਂ ਵੀ ਕਹਿੰਦਾ ਵੀ ਫਿਲਮ ਦੇਖ ਕੇ ਕੋਈ ਚਲਾ ਲਵੇ।
ਇਸ ਲਈ ਕੀ ਕਹਿੰਦੇ ਹੁੰਦੇ ਆ ਜਿਹੜੇ ਪਰਿਵਾਰਾਂ ਨੂੰ ਆ ਕੇ ਇਕੱਠਿਆਂ ਨੂੰ ਫਿਲਮ ਦੇਖਣੀ ਚਾਹੀਦੀ ਹੈ, ਘਰ ਵਾਲੇ ਘਰ ਵਾਲੀਆਂ ਕਪਲਸ ਨੂੰ ਬੈਠ ਕੇ। ਤੇ ਮੈਨੂੰ ਨਹੀਂ ਲੱਗਦਾ ਤੁਸੀਂ ਨਿਰਾਸ਼ ਹੋਵੋਗੇ, ਚੰਗੀ ਫਿਲਮ ਬਣੀ ਹੈ
ਬਿਲਕੁਲ। ਤੇ ਇਹ babbal Rai, ਜਦੋਂ ਮਤਲਬ ਮੈਨੂੰ ਲੱਗਦਾ ਮਿਊਜ਼ਿਕ ਦਾ ਵੀ ਅਹਿਮ ਰੋਲ ਹੋ ਜਾਂਦਾ ਨਾ, ਜਿੱਦਾਂ ਤੁਸੀਂ ਇੱਕ ਸਿੰਗਰ ਵੀ ਹੋ, ਉਸ ਚੀਜ਼ ਨੂੰ ਬੰਨ੍ਹ ਕੇ ਰੱਖਣਾ, ਉਹ 'ਚ ਇਸ ਫਿਲਮ ਦਾ ਵੀ ਬਹੁਤ ਢੁਕਵੀਂ ਚੀਜ਼ ਬੈਠੀ ਆ।
ਜੀ।
ਕਿੰਨੀ ਕੁ ਮਤਲਬ ਉਹ ਰੱਖਦੇ ਹੁੰਦੇ ਆ ਆਪਣੀ ਇਨਵੋਲਵਮੈਂਟ ਵੀ ਯਾਰ ਮਿਊਜ਼ਿਕ ਦਾ ਮਤਲਬ ਪਾਰਟ ਮੈਨੂੰ ਬੈਸਟ ਹੀ ਚਾਹੀਦਾ?
ਨਹੀਂ ਸੱਚੀ ਦੱਸਾਂ ਤਾਂ ਇਸ ਫਿਲਮ ਦੇ ਮਿਊਜ਼ਿਕ 'ਚ ਮੇਰੀ ਕੋਈ ਇਨਵੋਲਵਮੈਂਟ ਨਹੀਂ ਸੀਗੀ ਇੰਨੀ ਜ਼ਿਆਦਾ, ਕਿਉਂਕਿ ਜਿਹੜੇ ਗਾਣੇ ਬਾਈ ਹੁਣਾਂ ਨੇ ਪਹਿਲਾਂ ਚੂਜ਼ ਕੀਤੇ ਹੋਏ ਸੀਗੇ ਹਨਾ, ਤਾਜ ਬਾਈ ਹੁਣਾਂ ਨੇ, ਉਹ ਵਧੀਆ ਹੀ ਸੀਗੇ। ਜਿਹੜਾ ਮੈਂ ਗਾਣਾ ਗਾਇਆ ਉਹ ਗਿੱਲ ਤੇ ਰੌਨੀ ਦਾ ਲਿਖਿਆ ਹੋਇਆ, ਤੇ ਉਹ ਬਹੁਤ ਬਹੁਤ ਵਧੀਆ ਲਿਖਦੇ ਆ ਹਨਾ, ਤੇ ਉਹ ਬੜਾ ਪੋਇਟਿਕ ਜਿਹਾ ਗਾਣਾ ਹਨਾ। ਤੇ ਬਾਕੀ ਜਿੱਦਾਂ ਸਾਨੂੰ ਬਹੁਤ ਬਲੈਸਿੰਗ ਮਿਲੀ ਆ, ਮਤਲਬ ਆਪਣੇ ਲਹਿੰਦੇ ਪੰਜਾਬ ਦੇ ਵਿੱਚੋਂ ਆਪਣੇ ਜਿਹੜੇ ਨਸੀਬੋ ਲਾਲ ਜੀ ਨੇ ਆਵਾਜ਼ ਦਿੱਤੀ ਸਾਡੇ ਗਾਣੇ ਨੂੰ ਤੇ ਮੇਰੇ ਤੇ ਫਿਲਮਾਇਆ ਗਿਆ, ਸੋ ਉਹਨਾਂ ਦਾ ਆਸ਼ੀਰਵਾਦ ਹੀ ਮੈਂ ਮੰਨੂਗਾ ਹਨਾ ਜੀ, ਕਿਉਂਕਿ ਲੋਕੀ ਇੰਨਾ ਪਿਆਰ ਕਰਦੇ ਉਹਨਾਂ ਨੂੰ।
ਜੀ ਬਿਲਕੁਲ ਬਿਲਕੁਲ, ਬਹੁਤ ਸੋਹਣਾ।
ਫਿਰ ਯਾਸਰ ਵੀਰੇ ਨੇ ਦੋ ਗਾਣੇ ਗਾਏ ਆ, ਉਹਨੇ ਬੜੇ ਘੈਂਟ ਗਾਏ ਹਨਾ ਜੀ। ਤੇ ਖਾਸ ਕਰਕੇ ਜਿਵੇਂ ਸ਼ਗਨਾਂ ਦੇ ਦਿਨ ਵਾਲਾ ਵਿੱਚ ਬੋਲੀਆਂ ਬੋਲੀਆਂ ਟੱਪੇ, ਜਿਹੜੀ ਚੀਜ਼ ਲਈ ਵੀਰੇ ਨੂੰ ਜ਼ਿਆਦਾ ਲੋਕੀ ਪਸੰਦ ਕਰਦੇ ਹਨ।
ਬਿਲਕੁਲ ਹਾਂਜੀ।
ਸੋ ਵਧੀਆ, ਹਾਂਜੀ, ਮਿਊਜ਼ਿਕ ਨੇ ਬੋਰ ਨਹੀਂ ਕੀਤਾ।
ਇਹ ਔਨ ਸਕਰੀਨ ਕੈਮਿਸਟਰੀ ਦੱਸ ਰਹੀ ਸੀਗੀ ਤੁਹਾਡੀ ਯਾਸਰਾ ਬਾਈ ਦੇ ਨਾਲ ਵੀ ਇਹਨਾਂ ਦੀ ਆਫ ਸਕਰੀਨ ਕੈਮਿਸਟਰੀ ਵੀ ਬਹੁਤ ਵਧੀਆ ਰਹੀ ਹੋਗੀ ਸੈੱਟ ਤੇ।
ਹਾਂਜੀ, ਨਹੀਂ ਮੈਂ ਵੀਰੇ ਨੂੰ ਪਹਿਲੀ ਵਾਰੀ ਸੈੱਟ ਤੇ ਮਿਲਿਆ ਤੇ ਬਹੁਤ ਚੰਗਾ ਇਨਸਾਨ ਆ। ਤੇ ਜਦੋਂ ਤੁਸੀਂ ਬੰਦਾ ਪੋਜ਼ਿਟਿਵ ਵਾਈਬਸ ਵਾਲਾ ਹੋਵੇ ਹਨਾ, ਚੰਗਾ ਇਨਸਾਨ ਹੋਵੇ, ਤਾਂ ਤੁਸੀਂ ਆਪੇ ਮਤਲਬ ਜੈਲ ਜਿਹੇ ਹੋ ਜਾਂਦੇ ਹੋ। ਤੇ ਸਾਡਾ ਵਧੀਆ ਮਤਲਬ ਸੱਚੀ ਔਨ ਸੈੱਟ ਹੀ ਭਰਾਵਾਂ ਵਾਲਾ ਪਿਆਰ ਸੀਗਾ, ਅਸੀਂ ਇੱਕ ਦੂਜੇ ਨਾਲ ਬੜੇ ਕੰਫਰਟੇਬਲੀ ਕੰਮ ਕੀਤਾ ਤੇ ਉਹ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ।
ਤੇ ਭਾਜੀ, ਬਹੁਤ ਬਹੁਤ ਮੁਬਾਰਕਾਂ।
Thank you ਵੀਰੇ।
ਤੁਹਾਨੂੰ ਕਹਿਣ ਦੀ ਲੋੜ ਨਹੀਂ, ਆਡੀਅੰਸ ਨੂੰ ਅਸੀਂ ਕਹਿੰਦੇ ਆ ਕਿ ਵੀ 26 ਤਰੀਕ ਨੂੰ ਸਿਨੇਮਾ ਘਰਾਂ ਵਿੱਚ ਜ਼ਰੂਰ ਪਹੁੰਚੋ। ਇੱਕ ਤਾਂ ਨੈਸ਼ਨਲ ਹੌਲੀਡੇ ਆ ਤੇ ਤੁਸੀਂ ਸਿਨੇਮਾ ਘਰਾਂ ਵਿੱਚ Lambran Da Laana ਫਿਲਮ ਜ਼ਰੂਰ ਦੇਖਣ ਜਾਓ ਤੇ ਇਸ ਗੱਲ ਦਾ ਵਾਅਦਾ ਅਸੀਂ ਵੀ ਕਰਦੇ ਕਿ ਤੁਸੀਂ ਨਾਰਾਜ਼ ਹੋ ਕੇ ਨਹੀਂ ਮੁੜੋਗੇ। ਇੰਟਰਵਲ ਤੋਂ ਬਾਅਦ ਜਿਹੜਾ ਇੱਕ ਪੀਕ ਫੜਦੀ ਆ ਫਿਲਮ, ਉਹ ਫਿਲਮ ਮੁੱਕ ਜਾਂਦੀ ਹੈ, ਪਰ ਉਹ ਤੁਹਾਡੇ ਦਿਮਾਗ 'ਚ ਹੀ ਬਣਿਆ ਰਹਿੰਦਾ।
ਜੀ, ਸੋ ਮੈਂ ਥੋੜਾ ਜਿਹਾ ਹੋਰ ਐਡ ਕਰਨਾ ਚਾਹੂੰਗਾ ਕਿ ਠੰਡ ਬਹੁਤ ਆ, ਸਿਨੇਮੇ 'ਚ ਵੀ ਠੰਡ ਬਹੁਤ ਹੈ। ਆਓ ਮਾੜੀ ਜੀ ਗਰਮੀ ਲਿਆਓ ਇੱਥੇ।
ਗਰਮੀ ਲਿਆਓ, ਬਹੁਤ ਜ਼ਰੂਰੀ ਹੈ। Thank you by so much, ਬਹੁਤ ਮੁਬਾਰਕਾਂ, ਸ਼ੁਕਰੀਆ।
Thank you brother, thank you.